ਗਨਪਤੀ ਰਾਈਸ ਮਿੱਲ ਗਨਪਤੀ ਰਾਈਸ ਮਿੱਲ ਮੁਰਦਾਬਾਦ।
ਮੁਰਦਾਬਾਦ। ਯਾਰ।
ਗਨਪਤੀ ਰਾਈਸ ਮਿੱਲ ਗਨਪਤੀ ਰਾਈਸ ਮਿੱਲ ਗਨਪਤੀ ਰਾਈਸ ਮਿੱਲ ਗਨਪਤੀ ਰਾਈਸ ਮਿੱਲ
ਮੁਰਦਾਬਾਦ। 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 ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz channel ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਭੈਣੀ ਮੀਆਂ ਖਾਂ ਦੇ ਨਜ਼ਦੀਕ ਪਿੰਡ ਦਾ ਪਿੰਡ ਮੇਹੜਿਆਂ ਦੇ ਵਿੱਚ ਇੱਕ ਗਨਪਤੀ ਰਾਈਸ ਮਿੱਲ ਵੱਲੋਂ ਇੱਕ ਲੋਕਾਂ ਨੂੰ ਬੜੇ ਵੱਡੇ ਲੈਵਲ ਤੇ ਪਰੇਸ਼ਾਨ ਕੀਤਾ ਜਾ ਰਿਹਾ। ਇੱਥੇ ਅਹ, ਸਾਡੇ ਨਾਲ ਪਿੰਡ ਦੇ ਲੋਕ ਮੌਜੂਦ ਨੇ, ਸੋ ਕਰਦੇ ਹਾਂ ਗੱਲਬਾਤ। ਬਹੁਤ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਪਿੱਛੇ ਵੀ ਅਹ, ਜਿਹੜੇ ਚੌਲਾਂ ਦੇ ਤੋਹਾਂ ਦੀ ਜਿਹੜੀ ਢੇਰੀ ਆ ਮਿ- ਮਿੱਲ ਤੋਂ ਬਾਹਰਲੀ ਸਾਈਡ ਆ ਚੁੱਕੀ ਆ। ਇਹ ਜਿਹੜੀ ਹਨੇਰੀ ਕਾਰਨ ਕਹਿ ਸਕਦੇ ਹੋ ਜਾਂ ਜਿਹੜੇ ਉਹਦਾ ਬੰਬੂ ਚੱਲਦਾ ਅੰਦਰੋਂ, ਉਸ ਤਰੀਕੇ ਦੇ ਨਾਲ ਜਿਹੜੀ ਆ ਲੋਕਾਂ ਵੱਲੋਂ ਆਰੋਪ ਲਗਾਏ ਜਾ ਰਹੇ ਨੇ। ਸੋ ਕਰਦੇ ਹਾਂ ਗੱਲਬਾਤ, ਸਾਡੇ ਨਾਲ ਮੈਂਬਰ ਸਾਹਿਬ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਸੁੱਖ ਜੀ।
ਸਰ, ਕੀ ਦਿੱਕਤ ਕੀ ਆ ਰਹੀ ਹੈ ਸਰ?
ਸੁੱਖ ਜੀ, ਤੁਸੀਂ ਦੇਖ ਰਹੇ ਹੋ ਮਤਲਬ ਸਾਹਮਣੇ ਤੁਹਾਡੇ ਢੇਰ ਲੱਗਾ ਪਿਆ ਪੈਲੀ 'ਚ ਤੇ ਕਮਾਦ ਤਕਰੀਬਨ ਦੋ ਤੋਂ ਢਾਈ ਕਨਾਲਾਂ ਥਾਂ ਜਿਹੜਾ ਨੱਪਿਆ ਗਿਆ।
ਹੂੰ ਹੂੰ
ਤੇ ਬਾਕੀ ਤੁਸੀਂ ਆਪ ਹੀ ਸਾਰੇ ਮਤਲਬ ਪਿੰਡ ਦੇ ਆਉਣ ਜਾਣ ਵਾਲਿਆਂ ਨੂੰ ਪੁੱਛ ਸਕਦੇ ਕਿਸੇ ਨੂੰ ਵੀ, ਮਤਲਬ ਕਿੰਨੀ ਕਿੱਥੇ ਦਿੱਕਤ ਆ ਰਹੀ ਲੋਕਾਂ ਨੂੰ, ਅੱਖਾਂ 'ਚ ਪੈਰੇ ਤੋਂ।
ਹੂੰ
ਬਾਕੀ ਤੁਸੀਂ ਹੋਰ ਬੰਦਿਆਂ ਨੂੰ ਪੁੱਛ ਸਕਦੇ ਆ, ਆਪਣੇ ਮੈਂਬਰ ਸਾਹਿਬ ਖੜੇ ਉਹਨਾਂ ਨੂੰ ਪੁੱਛ ਸਕਦੇ ਆ। ਬਾਕੀ ਇਹ ਮਾਲਕਾਂ ਨੂੰ ਪੁੱਛ ਲਓ ਜਿਨ੍ਹਾਂ ਨੇ ਪੈਲੀ ਠੇਕੇ ਤੇ ਲਈ ਆ, ਮਤਲਬ ਇਹਨਾਂ ਨਾਲ ਕੀ ਬੀਤਣ ਦੀ ਆ।
ਤੁਸੀਂ ਗੱਲਬਾਤ ਕੀਤੀ ਮਿੱਲ ਗਣਪਤੀ ਮਿੱਲ ਵਾਲਿਆਂ ਦੇ ਨਾਲ?
ਹਾਂਜੀ, ਗੱਲਬਾਤ ਫੋਨ ਕਰੀਦਾ ਜੀ, ਫੋਨ ਨਹੀਂ ਸਾਡਾ ਚੁੱਕਦੇ।
ਕਹਿੰਦੇ ਕਿ ਕੋਈ ਕਦੀ ਗੱਲ ਨਹੀਂ ਹੋਈ ਉਦੋਂ ਦੀ?
ਕੋਈ ਨਹੀਂ ਮਤਲਬ ਗੱਲ ਹੁੰਦੀ ਇਹਨਾਂ ਨਾਲ। ਜੇ ਕਹੀਏ ਵੀ ਸਾਡੀ ਪੈਲੀ 'ਚ ਵੀ ਪਰਲੀ ਸਾਈਡ ਆਪਣੀ ਪੈਲੀ ਆ, ਉਧਰ ਪਾਣੀ ਪੈਂਦਾ ਸੀ, ਚਲੋ ਕਹਿ ਕੂ ਕੇ ਇਹਨਾਂ ਨੂੰ ਬੜਾ ਔਖਾ ਮਤਲਬ ਪਾਣੀ ਬੰਦ ਕਰਾਇਆ ਇਹਨਾਂ ਕੋ, ਤੇ ਫਿਰ ਵੀ ਇਹ ਮਤਲਬ ਆਵਾਜ਼ ਨਹੀਂ ਆਉਂਦੇ, ਮੁੜ ਮੁੜ ਉੱਥੇ ਹੀ ਮਤਲਬ ਪਾਣੀ ਆਈ ਜਾਂਦਾ।
ਹੂੰ
ਫਿਰ ਵਾਪਸ ਕਹੀਏ ਤੇ ਬਸ ਕਰ ਦਿੰਨੇ ਕਰ ਦਿੰਨੇ, ਕਰਦੇ ਕੁਛ ਨਹੀਂ ਆ।
ਠੀਕ। ਸਤਿ ਸ਼੍ਰੀ ਅਕਾਲ ਜੀ ਭਾਜੀ।
ਹਾਂਜੀ,
ਸਤਿ ਸ੍ਰੀ ਅਕਾਲ ਜੀ।
ਸਾਰੇ ਪੈਲੀ ਤੁਸੀਂ ਠੇਕੇ ਤੇ ਲਈ ਹੈ?
ਹਾਂਜੀ ਹਾਂਜੀ, ਠੇਕੇ ਤੇ।
ਕਿੰਨਾ ਠੇਕਾ ਦੇ ਰਹੇ ਹੋ?
ਠੇਕਾ ਪੰਜਾਹ ਹਜ਼ਾਰ ਰੁਪਏ ਦੇ।
ਪੰਜਾਹ ਹਜ਼ਾਰ ਰੁਪਈਆ ਏਕੜ ਜਿਹੜਾ ਤੁਸੀਂ ਕਿੱਲੇ ਦਾ ਦੇ ਰਹੇ ਹੋ।
ਹਾਂਜੀ,
ਇਹ ਜਿਹੜੇ ਤੋਂ ਆ ਕਿੰਨੀ ਦੂਰ ਤੱਕ ਆਪਣੀ ਮਾਰ ਕਰ ਚੁੱਕੇ?
ਇਹ ਦੋ ਢਾਈ ਕਨਾਲਾਂ ਦੇ ਵਿੱਚ ਮਾਰ ਕੀਤੀ ਹੈ ਕਮਾਦ ਦੇ ਵਿੱਚ।
ਠੀਕ ਹੈ।
ਅੱਜ ਤਿੰਨ ਸਾਲ ਹੋ ਗਏ ਕੋਈ ਸਾਡੀ ਫਸਲ ਨਹੀਂ ਹੋਈ। ਪਹਿਲੇ ਮਟਰ ਬੀਜੇ ਸੀ, ਉਹ ਵੀ ਨਹੀਂ ਹੋਏ।
ਹੂੰ ਹੂੰ
ਕਣਕ ਬੀਜੀ, ਉਹ ਵੀ ਨਹੀਂ ਹੋਈ। ਪਿੱਛੇ ਕਮਾਦ ਬੀਜਿਆ, ਉਹ ਵੀ ਨਹੀਂ ਹੋਇਆ। ਆ ਹੁਣ ਦੋ ਪਏ ਨੇ। ਜੇ ਮਾਲਕ ਨੂੰ ਕਿਹਾ, ਉਹ ਆਂਦਾ ਜੋ ਤੁਸੀਂ ਕਰਨਾ ਕਰ ਲਓ, ਕੋਈ ਕਾਨੂੰਨੀ ਕਾਰਵਾਈ ਕਰ ਲਓ।
ਤੁਸੀਂ ਪੁਲਿਸ ਪ੍ਰਸ਼ਾਸਨ ਕੋ ਗਏ ਭੈਣੀ ਮੀਆਂ ਖਾਂ ਥਾਣਾ?
ਨਹੀਂ, ਅਸੀਂ ਪੁਲਿਸ ਪ੍ਰਸ਼ਾਸਨ ਕੋਲ ਭਤੀਜਾ ਮੇਰਾ ਗਿਆ ਸੀ, ਮੈਂ ਬੰਦ ਕਰ ਦਿੱਤਾ।
ਠੀਕ ਹੈ।
ਮੈਂ ਆਖਿਆ ਸਿਆਣੇ ਬੰਦੇ ਨੇ, ਬੇਇੱਜ਼ਤੀ ਹੁੰਦੀ ਹੈ।
ਹੂੰ
ਫਿਰ ਮੈਂ ਇਹ ਮਾਲਕ ਦੇ ਅਗਾੜੀ ਹੱਥ ਵੀ ਜੋੜੇ।
ਹੂੰ
ਮੈਂ ਆਖਿਆ ਵੀ ਇਦਾਂ ਨਾ ਕਰ, ਸਿਆਣਾ ਪੈਣਾ ਬੰਦਾ, ਅਸੀਂ ਵੀ ਸਿਆਣੇ ਹਾਂ। ਜੇ ਕੋਈ ਤੈਨੂੰ ਮੁੰਡਾ ਗੱਲ ਕਹੇਗਾ ਕੋਈ ਤੇ ਫਿਰ ਸਾਨੂੰ ਸ਼ਰਮ ਆਏਗੀ ਇਸ ਗੱਲ ਦੀ ਵੀ ਸਿਆਣਾ ਮੁੰਡਾ ਹੌਲੀ ਉਮਰ ਦਾ ਕੋਈ ਗੱਲਬਾਤ ਕਰੇ ਜਿਹਨੇ ਪੈਲੀ ਠੇਕੇ ਲਈ ਆ, ਭਤੀਜਾ ਮੇਰਾ ਇਹ।
ਹੂੰ ਠੀਕ
ਹਾਂਜੀ, ਤਿੰਨ ਸਾਲ ਤੋਂ ਲੈ ਕੇ ਦੀ ਕੋਈ ਫਸਲ ਨਹੀਂ ਹੋਈ ਇਸ ਕਿੱਲੇ ਦੇ ਵਿੱਚ। ਹਾਂਜੀ, ਤੇ ਜੇ ਕਹੋ ਤੇ ਅੱਗੋਂ ਆਕੜਦੇ ਆ।
ਠੀਕ ਹੈ।
ਸੋ ਕਰਦੇ ਹਾਂ ਗੱਲਬਾਤ ਜਿਨ੍ਹਾਂ ਨੇ ਪੈਲੀ ਠੇਕੇ ਤੇ ਲਈ, ਲਵ ਨਾਲ ਹੋਰ ਵੀ ਮੈਂਬਰ ਪੰਚਾਇਤ ਜਿਹੜੇ ਇੱਥੇ ਮੌਜੂਦ ਨੇ ਸਾਡੇ ਨਾਲ। ਤੇ ਵੀਰ ਜੀ, ਇੰਨਾ ਮਹਿੰਗਾ ਠੇਕਾ ਤੁਸੀਂ ਦੇ ਰਹੇ ਹੋ ਔਰ ਉਸ ਦੇ ਨਾਲ ਨਾਲ ਮੈਂ ਦੇਖ ਰਿਹਾ ਲਗਭਗ ਚੌਥੇ ਕਿੱਲੇ ਤੱਕ ਵੀ ਜਿਹੜੀ ਤੋ ਹਵਾ ਦੇ ਨਾਲ ਉੱਡ ਕੇ ਗਏ ਆ।
ਪੂਰੇ ਕਿੱਲੇ 'ਚ ਹੀ ਆ ਜੀ। ਹਾਂਜੀ ਹਾਂਜੀ
ਤੁਹਾਡੀ ਜਿਹੜਾ ਇਹ ਕਿੱਲਾ ਇੱਕ ਏਕੜ ਹੈ ਜ਼ਮੀਨ ਹੈਗੀ ਆ, ਇਹਦੇ ਕਿੱਥੋਂ ਤੱਕ ਤਕਰੀਬਨ ਜਿਹੜੀ ਜਾ ਚੁੱਕੀ ਹੈ ਫਸਲ?
ਇਹ ਜੀ ਤਕਰੀਬਨ ਪੂਰੇ ਕਿੱਲੇ 'ਚ ਹੀ ਆ। ਉਧਰ ਮੋਟਰ ਵਾ, ਉਧਰ ਸਵਾਹ ਨੇ ਬਹੁਤ ਬੱਚਾ ਵੀ ਪੂਰਾ ਭਰਿਆ ਹੁੰਦਾ ਵਾ, ਉਧਰ ਹੀ ਨੁੱਕਰ ਵੀ ਪੂਰੀ ਭਰੀ ਆ।
ਠੀਕ ਹੈ।
ਮੈਂ ਇਹਨਾਂ ਨੂੰ ਬਹੁਤ ਵਾਰੀ ਕਿਹਾ ਤੇ ਇਹ ਅੱਗੋਂ ਕਹਿੰਦਾ ਸੀ ਕਿ ਕੋਈ ਗੱਲ ਨਹੀਂ, ਮੈਂ ਤੀਹ ਤਰੀਕ ਦਾ ਚੱਕ ਲਾਂਗਾ।
ਹੂੰ
ਮੈਂ ਫਿਰ ਦਸ ਦਿਨ ਠਹਿਰ ਕੇ ਫੋਨ ਕੀਤਾ ਤੇ ਅੱਗੋਂ ਫਿਰ ਧਮਕੀਆਂ ਦਿੰਦਾ ਸੀ ਵੀ ਜਿਹੜੀ ਤੇਰੇ ਕੋਲ ਕਾਰਵਾਈ ਹੁੰਦੀ ਆਪਣੀ ਕਾਰਵਾਈ ਕਰ ਲਾ, ਪ੍ਰਸ਼ਾਸਨ ਸਾਡੇ ਨਾਲ ਆ।
ਪ੍ਰਸ਼ਾਸਨ ਦੀ ਸ਼ਹਿ ਉਹਨਾਂ ਨੂੰ ਕਿਸ ਵੇ ਤੇ ਉਹਨਾਂ ਨੂੰ ਸ਼ਹਿ ਹੈਗੀ ਆ ਪ੍ਰਸ਼ਾਸਨ ਦੀ ਜਾਂ ਕੋਈ ਵੱਡੇ ਲੋਕ ਤਾਂ ਕਰਕੇ?
ਸ਼ਾਇਦ ਤਾਂ ਕਰਕੇ ਹੋਊਗਾ, ਵੱਡੇ ਲੋਕ ਆ, ਪੈਸੇ ਵਾਲੇ ਲੋਕ ਆ, ਤਾਂ ਕਰਕੇ ਕਹਿੰਦੇ ਹੋਣਗੇ ਵੀ ਸਾਡੇ ਨਾਲ, ਵੀ ਜੋ ਕਾਰਵਾਈ ਕਰਨੀ ਤੂੰ ਕਰ ਲਾ।
ਠੀਕ ਹੈ।
ਹੁਣ ਵੀ ਦਸ ਦਿਨ ਹੋ ਗਏ ਹਨੇਰੀ ਆਈ ਨੂੰ, ਦੇਖ ਲਓ ਤੁਹਾਡੇ ਸਾਹਮਣੇ ਹੀ ਆ, ਜਾਂ ਤੇ ਕੁਛ ਬੋਲਾ ਹੈਗਾ ਫਿਰ ਵੀ ਦੱਸ ਦਿਓ।
ਸਰਕਾਰਾਂ ਦਾ ਨਾਲ ਕਸੂਰ ਹੈਗਾ।
ਆ ਲਗਭਗ ਢੇਰੀ ਤੇ ਜਿਹੜੀ ਹੈਗੀ ਹੈ ਦਸ ਤੋਂ ਪੰਦਰਾਂ ਫੁੱਟ ਉੱਚੀ ਜਿਹੜੀ ਢੇਰੀ ਲੱਗ ਚੁੱਕੀ ਹੈ, ਮੈਂ ਦੇਖ ਰਹੇ ਹਾਂ।
ਸ਼ੁਰੂ ਕਰਨ
ਤਕਰੀਬਨ ਮੇਰੇ ਹਿਸਾਬ ਨਾਲ ਬਹੁਤਾ ਨਹੀਂ ਤੇ ਪੰਜ ਛੇ ਟਰੱਕਾਂ, ਚਾਰ ਪੰਜ ਟਰੱਕ ਮਾਲ ਬਾਹਰ ਹੈਗਾ।
ਇਹਨਾਂ ਦਾ ਹੈਗਾ, ਸ਼ੁਰੂ ਕਰਨ ਤੋਂ ਪਹਿਲਾਂ ਕਹਿੰਦਾ ਸੀ ਕਿ ਅਸੀਂ ਸੈਲਰੀ ਤਾਂ ਸ਼ੁਰੂ ਕਰਾਂਗੇ, ਪਹਿਲਾਂ ਆਪਣੀ ਕੰਧ ਕਰਾਂਗੇ। ਉਹ ਕੰਧ ਵੀ ਫੇਰ ਉਦਾਂ ਹੀ ਆ, ਬਸ ਲਾਰੇ ਹੀ ਆ।
ਇਹ ਤਿੰਨ ਸਾਲ ਹੋ ਗਏ ਜੀ ਗੱਲ ਚੱਲਦੀ ਨੂੰ।
ਤੇ ਜੇ ਉਹ ਟੀਨਾਂ ਪਾਈਆਂ, ਟੀਨਾਂ ਦਾ ਪਾਣੀ ਸਾਡੀਆਂ ਪੈਲੀਆਂ 'ਚ ਆਉਣ ਡਿਆ, ਪਿੱਛੇ ਪਿਛਲੀ ਸਾਈਡ 'ਚ ਵੀ, ਦੂਜੀ ਸਾਈਡ 'ਚ ਸੋਨੂੰ ਪੈਲੀ 'ਚ ਪਾਣੀ ਆਉਂਦਾ ਸਾਰਾ।
ਠੀਕ।
ਇਹਨਾਂ ਨੇ ਬਹੁਤ ਤੰਗੀ ਦਿੱਤੀ ਹੋਈ ਥੋੜ੍ਹੀ ਜਿਹੀ, ਬਹੁਤ ਜ਼ਿਆਦਾ ਵਾ।
ਸੋ ਮੈਂਬਰ ਸਾਹਿਬ, ਇਹ ਪਿੰਡ ਦੇ ਲੋਕ ਜਿਹੜੇ ਤੁਹਾਡੇ ਕੋਲ ਪਹੁੰਚੇ ਆ, ਕੀ ਕਾਰਨ ਸਮਝਦੇ ਹੋ, ਕਿੱਥੇ ਕਮੀ ਰਹਿੰਦੀ ਇਸ ਚੀਜ਼?
ਦੇਖੋ ਜੀ, ਕਮੀ ਤੇ ਬਹੁਤ ਜ਼ਿਆਦਾ ਆ, ਉਹ ਸਾਹਮਣੇ ਗਰਾਊਂਡ 'ਚ ਦਿਖਣ ਡਈ ਹੈ।
ਹਾਂ
ਸੰਗਤ ਜੇ ਭੈਣ ਤੇ ਭੈਣ ਭਰਾ ਵੀ, ਕੋਈ ਵੀ ਭੈਣਾਂ ਵੀ ਲੰਘਦੀਆਂ ਇੱਥੋਂ ਗੱਡੀਆਂ ਤੇ ਜਾਂ ਸਕੂਟਰੀਆਂ ਤੇ, ਮੋਟਰਸਾਈਕਲ ਤੇ, ਉਹਨਾਂ ਵਾਸਤੇ ਵੀ ਔਖਾ। ਉਹਨਾਂ ਦੇ ਜਿੰਨੇ ਤੋਹਾਂ ਦਾ ਘੱਟਾ ਵਾ ਸਭ ਅੱਖਾਂ 'ਚ ਪੈਂਦਾ, ਰੋਡ ਨਜ਼ਦੀਕ ਹੈ। ਥੋੜ੍ਹੀ ਇਹ ਉਹ ਦੀਵਾਰ ਉੱਚੀ ਹੋਵੇ, ਬਾਹਰ ਨਾ ਆਵੇ ਕੁਛ ਤੇ ਆਰਾਮ ਨਾਲ ਲੰਘ ਜਾਣ, ਪੈਲੀ ਦੇ ਵਿੱਚ ਬਾਹਰ ਨਾ ਜਾਵੇ, ਨੁਕਸਾਨ ਨਾ ਹੋਵੇ ਜ਼ਿਮੀਂਦਾਰ ਦਾ। ਉਹ ਜ਼ਿਮੀਂਦਾਰ ਆਪਣੀ ਮਿਹਨਤ ਕਰ ਰਿਹਾ, ਉਹ ਮਿਹਨਤ ਕਰਕੇ ਆਪਣੀ ਰੋਟੀ ਖਾ ਰਿਹਾ ਵਾ ਤੇ ਉਹਨੇ ਵਿਚਾਰੇ ਨੇ ਕੀ ਖਾਣਾ ਜੇ ਮਤਲਬ ਉਹਦਾ ਇੰਨਾ ਨੁਕਸਾਨ ਹੋਏਗਾ ਤੇ ਇੰਨਾ ਪੈਸਾ ਲਾਇਆ ਉਹਨੂੰ, ਉਹ ਕਿੱਥੋਂ ਪੂਰਾ ਕਰੇਗਾ?
ਹਾਂ ਬਿਲਕੁਲ।
ਇਹ ਜਿਹੜਾ ਕੰਮ ਹੈ ਇਹ ਏਡਾ ਵੱਡਾ ਹੈ ਨਹੀਂ ਹੈ, ਜੇ ਕਰਨਾ ਚਾਹੁਣ ਤੇ ਕੋਈ ਏਡੀ ਗੱਲ ਨਹੀਂ ਇਹਨਾਂ ਨੂੰ, ਤੇ ਸਭ ਕੁਝ ਇਹਨਾਂ ਦੇ ਕੋਲ ਤੇ ਕਰ ਵੀ ਸਕਦੇ ਆ। ਤੇ ਜੇ ਇਹੋ ਜਿਹੀਆਂ ਗੱਲਾਂ ਕਰਨਗੇ ਵੀ ਮਤਲਬ ਵੀ ਜੋ ਕਰਨਾ ਕਰ ਲਓ, ਉਹ ਗੱਲ ਗਲਤ ਹੈ ਇਹਨਾਂ ਵਾਸਤੇ, ਮਾੜੀ ਗੱਲ ਹੈ, ਇਹ ਨਹੀਂ ਗੱਲ ਕਹਿਣੀ ਚਾਹੀਦੀ।
ਤੁਹਾਨੂੰ ਨੀ ਲੱਗਦਾ ਕਿਸਾਨ ਦੇ ਨਾਲ ਲਵ ਦੇ ਨਾਲ ਨਾਲ ਇਹਨਾਂ ਦਾ ਆਪਣਾ ਖੁਦ ਦਾ ਵੀ ਨੁਕਸਾਨ ਹੋ ਰਿਹਾ ਲੱਖਾਂ ਰੁਪਈਆਂ ਦਾ? ਐਡੇ ਮਹਿੰਗੇ ਭਾਅ ਦੇ ਤੋਂ ਜਿਹੜੇ ਆ ਆਰਡਰੇ ਦੂਰ ਤੱਕ ਜਾ ਰਹੇ।
ਬਿਲਕੁਲ ਬਿਲਕੁਲ ਹੋ ਰਿਹਾ ਜੀ, ਬਿਲਕੁਲ ਸਰ, ਇਹਨਾਂ ਦਾ ਖੁਦ ਦਾ ਵੀ ਨੁਕਸਾਨ ਹੈ, ਬਹੁਤ ਜ਼ਿਆਦਾ ਨੁਕਸਾਨ ਇਹਨਾਂ ਦਾ। ਜਿਹੜਾ ਇਹਨਾਂ ਦੇ ਤੋਂ ਬਾਹਰ ਨਿਕਲਦੇ ਆ, ਇਹ ਇਹ ਨਿਕਲਣੇ ਜਿਹੜੇ ਕਮਾਦ ਨਿਕਲਣੇ ਨਹੀਂ ਹੋਣੇ, ਚੁੱਕ ਵੀ ਲੈਣਗੇ ਤਾਂ ਵੀ ਨਹੀਂ ਇੰਨੇ ਨਿਕਲਣੇ, ਵਿੱਚ ਰਹਿਣਗੇ।
ਹੂੰ ਬਿਲਕੁਲ।
ਨੁਕਸਾਨ ਤੇ ਇਹਨਾਂ ਦਾ ਵੀ ਪਰਸਨਲ ਹੈਗਾ।
ਨੁਕਸਾਨ ਤੇ।
ਹਾਂਜੀ।
ਸੋ ਕਰਦੇ ਆ ਗਨਪਤੀ ਰਾਈਸ ਮਿੱਲ ਦੇ ਅਹ, ਆਪਣੇ ਐਮਡੀ ਸਾਹਿਬ ਨਾਲ, ਪੁੱਛਦੇ ਆ ਉਹਨੂੰ ਕੀ ਗੱਲਬਾਤ ਆ, ਕਾਰਨ ਕੀ ਆ ਦੀਵਾਰ ਜਿਹੜੀ ਸਿਰਫ ਦੋ ਤੋਂ ਚਾਰ ਫੁੱਟ ਜਿਹੜੀ ਉੱਚੀ ਹੋਣ ਦੇ ਨਾਲ ਅਗਰ ਇਹ ਸਾਰਿਆਂ ਦਾ ਬਚਾਅ ਹੁੰਦਾ ਤੇ ਕਿਉਂ ਨਹੀਂ ਇਹ ਕੰਮ ਕੀਤਾ ਜਾ ਰਿਹਾ। ਸੋ ਆਓ ਕਰਦੇ ਆ ਗੱਲਬਾਤ।
ਗਨਪਤੀ ਰਾਈਸ ਮਿੱਲ ਦੇ ਓਨਰ ਜਿਹੜੇ ਹੈਗੇ ਸਰਦਾਰ ਸਰਬਜੀਤ ਸਿੰਘ ਸੇਖੋਂ, ਉਹ ਸਾਡੇ ਨਾਲ ਮੌਜੂਦ ਨੇ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਸੇਖੋਂ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸੇਖੋਂ ਸਾਹਿਬ, ਕੱਲ ਲਵਜੀਤ ਵੱਲੋਂ ਜਾਂ ਸੋਨੂ ਮੈਂਬਰ ਵੱਲੋਂ ਤੁਹਾਡੇ ਤੇ ਇੱਕ ਆਰੋਪ ਲਗਾਏ ਗਏ ਨੇ ਕਿ ਜਿਹੜੇ ਚੌਲਾਂ ਦੇ ਤੋਹ ਜਿਹੜੇ ਹੁੰਦੇ ਆ, ਉੱਡ ਕੇ ਤੁਹਾਡੇ ਸੈਲਰ ਦੇ ਵਿੱਚੋਂ ਬਾਹਰ ਆਣ ਕੇ ਉਹਨਾਂ ਦੀ ਪੈਲੀ ਦੇ ਵਿੱਚ ਡਿੱਗਦੇ ਔਰ ਬਹੁਤ ਵੱਡੇ ਲੈਵਲ ਤੇ ਡਿੱਗੇ ਆ। ਉਹਨਾਂ ਵੱਲੋਂ ਖਦਸ਼ਾ ਜਤਾਇਆ ਜਾ ਰਿਹਾ ਕਿ ਸਾਡਾ ਬਹੁਤ ਨੁਕਸਾਨ ਹੋ ਰਿਹਾ। ਕੀ ਕਹਿਣਾ ਚਾਹੋਗੇ ਇਸ ਸੰਬੰਧ 'ਚ?
ਦੇਖੋ ਜੀ, ਇਹ ਇਹ ਤੇ ਕੁਦਰਤ ਵੱਲੋਂ ਹਨੇਰੀ ਆਈ ਆ, ਠੀਕ ਨਹੀਂ ਗੱਲ? ਦੋ ਹੌਲੇ ਹੁੰਦੇ, ਤੁਹਾਨੂੰ ਪਤਾ, ਉੱਡ ਕੇ ਉਹ ਉਹਨਾਂ ਦੀ ਪੈਲੀ 'ਚ ਗਏ ਆ।
ਹੂੰ
ਉਹਦੇ 'ਚ ਸਾਡਾ ਵੀ ਨੁਕਸਾਨ ਹੋਇਆ ਵਾ, ਕਿਉਂਕਿ ਪੰਜ ਚਾਰ ਰੁਪਏ ਕਿੱਲੋ ਦੋ ਦਾ ਰੇਟ ਹੈਗਾ ਇਸ ਟਾਈਮ। ਆਪਾਂ ਉਹਨਾਂ ਨੂੰ ਕਿਹਾ ਸੀ ਵੀ ਜਿਹੜੇ ਤੂੰ ਤੁਹਾਡੀ ਪੈਲੀ 'ਚ ਗਏ ਨੇ, ਆਪਾਂ ਉਹਨਾਂ ਨੂੰ ਚੁੱਕ ਦਿੰਦੇ ਆ ਲੇਬਰ ਲਾ ਕੇ। ਅੱਗੇ ਵੀ ਚੁਕਾਏ ਆ ਕਾਫੀ ਵਾਰ ਵੀ ਉਹਨੂੰ ਚੁਕਾ ਦਿੰਦੇ ਆ। ਉਹਨਾਂ ਉਹ ਸਾਡੇ ਗਏ ਉੱਥੇ ਲੇਬਰ ਵਾਲੇ, ਉਹਨਾਂ ਤੋਂ ਨਹੀਂ ਚੁੱਕਣ ਦਿੱਤੇ, ਕਹਿੰਦੇ ਨਹੀਂ, ਆਪਾਂ ਨਹੀਂ ਚੁੱਕਣ ਦੇਣੇ। ਅਸੀਂ ਫਿਰ ਕਿਹਾ ਵੀ ਚਲੋ ਠੀਕ ਆ, ਇੱਦਾਂ ਕਰੋ ਤੁਸੀਂ, ਜਿੰਨਾ ਤੁਹਾਡਾ ਥਾਂ ਖਰਾਬ ਹੋਇਆ ਵਾ, ਅਸੀਂ ਤੁਹਾਨੂੰ ਉਹਦਾ ਠੇਕਾ ਦੇ ਦਿੰਦੇ ਆ।
ਹੂੰ
ਐਂਡ ਆਫ the thing ਇਹੋ ਹੀ ਆ ਨਾ ਵੀ ਆਪਾਂ ਉਹਦੇ ਜਿੰਨੀ ਤੁਹਾਡਾ ਨੁਕਸਾਨ ਹੋਇਆ ਵਾ, ਅਸੀਂ ਉਹਦੇ ਪੈਸੇ ਤੁਹਾਨੂੰ ਦੇ ਦਿੰਦੇ ਆ।
ਹੂੰ
ਪਰ ਉਹ ਜਦੋਂ ਅਸੀਂ ਸ਼ੈਲਰ 'ਤੇ ਨਹੀਂ ਹੁੰਦੇ, ਉਹ ਪਿੱਛੋਂ ਆ ਕੇ ਸਾਡੇ ਮੁਨੀਮਾਂ ਦੇ ਨਾਲ ਤਾਂ ਠਾਉਂਦੇ, ਗਾਲਾਂ ਕੱਢਦੇ ਉਹਨਾਂ ਨੂੰ।
ਹੂੰ
ਪਹਿਲੀ ਗੱਲ ਤੇ ਉਹਨਾਂ ਦੇ ਨਾਲ ਗੱਲ ਕਰਨ ਦਾ ਉਹਨਾਂ ਦਾ ਮਤਲਬ ਕੋਈ ਨਹੀਂ ਆ। ਜੇ ਕੋਈ ਦਿੱਕਤ ਹੈਗੀ ਆ ਤੇ ਸਾਡੇ ਕੋਲ ਆਉਣ, ਸਾਡੇ ਨਾਲ ਗੱਲ ਕਰਨ।
ਹੂੰ
ਤੇ ਦੋ ਵਾਰ ਤਾਂ ਉਹਨਾਂ ਨੂੰ ਕਹਿ ਚੁੱਕੇ ਆਪਾਂ ਵੀ ਆਪਾਂ ਤੁਹਾਨੂੰ ਇਹਦਾ ਠੇਕਾ ਦੇ ਦਿੰਦੇ ਜਿੰਨਾ ਤੁਹਾਡਾ ਥਾਂ ਖਰਾਬ ਹੋਇਆ ਵਾ, ਪਰ ਉਹ ਇਸ ਗੱਲ ਤੇ ਆਉਂਦੇ ਨਹੀਂ ਗੇ।
ਹੂੰ
ਤੇ ਇਹ ਇਹ ਹੁਣ ਗਏ ਸੀ ਲੇਬਰ ਵਾਲੇ ਤੋਂ ਚੁੱਕਣ ਦੇ, ਕਹਿੰਦੇ ਅਸੀਂ ਦੋ ਨਹੀਂ ਚੁੱਕਣ ਦੇਣੇ ਆ।
ਉਹਨਾਂ ਵੱਲੋਂ ਇੱਕ ਹੋਰ ਵੀ ਆਰੋਪ ਲਗਾਇਆ ਜਾਂਦਾ, ਕਹਿੰਦੇ ਵੀ ਜਿਹੜੀਆਂ ਸ਼ੈੱਡ ਦੀਆਂ ਟੀਨਾਂ ਪਾਈਆਂ ਹੋਈਆਂ ਨੇ ਉੱਪਰ, ਔਰ ਟੀਨਾਂ ਦਾ ਪਾਣੀ ਜਿਹੜਾ ਆ ਸਾਡੀ ਪੈਲੀ ਦੇ ਵਿੱਚ ਇਹਨਾਂ ਨੇ ਕੱਢਿਆ ਹੋਇਆ ਵਾ, ਉਹਦੇ ਨਾਲ ਵੀ ਜਿਹੜਾ ਵਾ ਕਿਤੇ ਨਾ ਕਿਤੇ ਨੁਕਸਾਨ ਹੋ ਜਾਂਦਾ।
ਵੇਖੋ ਜੀ, ਪਹਿਲੀ ਗੱਲ ਤੇ ਇਹ ਆ ਵੀ ਜਦੋਂ ਪਿੱਛੇ ਜੀ ਤਿੰਨ ਕੁ ਮਹੀਨੇ ਪਹਿਲਾਂ ਹੜ੍ਹ ਆਏ ਸੀ, ਕਿੰਨਾ ਪਾਣੀ ਆ ਗਿਆ, ਉਹ ਵੀ ਸਬਰ ਕੀਤਾ ਹੀ ਆ ਨਾ ਲੋਕਾਂ ਨੇ ਭਾਜੀ।
ਹੂੰ
ਹੁਣ ਵੇਖੋ ਵੀ ਟੀਨਾਂ ਦਾ ਕਿੰਨਾ ਕੁ ਪਾਣੀ ਆ ਜਾਏਗਾ ਉੱਥੇ।
ਹੂੰ
ਅਸਲ 'ਚ ਗੱਲ ਕੀ ਸੀ, ਉੱਥੇ ਚਾਰ ਕਿੱਲੇ ਪੈਲੀ ਸੀ ਸਾਡੀ, ਮਤਲਬ ਸਾਡੇ ਪਰਿਵਾਰ ਦੀ। ਉਹ 'ਚੋਂ ਦੋ ਕਿੱਲੇ ਸਾਨੂੰ ਆਏ, ਦੋ ਕਿੱਲੇ ਮੇਰੇ ਚਾਚਾ ਜੀ ਨੂੰ ਆਏ ਸੀ। ਦੋ ਕਿੱਲਿਆਂ 'ਚ ਅਸੀਂ ਸ਼ੈਲਰ ਲਾ ਲਿਆ। ਉਦੋਂ ਪੈਲੀ ਸਾਂਝੀ ਸੀ, ਉਸ ਕਰਕੇ ਉਹ ਦਸ ਫੁੱਟ ਦੀ ਹੈਗੀ ਆ ਲੰਬਾਈ ਜਿਹੜੀ ਜਿਹੜੀ ਟੀਨਾਂ ਦਾ ਪਾਣੀ ਉੱਧਰ ਜਾਂਦਾ ਵਾ। ਉਹ ਮੈਨੂੰ ਨਹੀਂ ਉਮੀਦ ਕਿ ਜੇ ਕਿਤੇ ਮੀਂਹ ਆਏਗਾ ਕਦੇ ਕਿਤੇ ਪੰਜ ਸੱਤ ਮੀਟਰ ਪਾਣੀ ਜਾਏਗਾ। ਠੀਕ ਨਹੀਂ ਗੱਲ? ਇਹ ਤੇ ਐਵੇਂ ਗੱਲ ਨੂੰ ਤਾਂ ਵਧਾਉਣ ਵਾਲੀ ਗੱਲ ਆ ਵੀ ਟੀਨਾਂ ਦਾ ਪਾਣੀ ਆ ਗਿਆ, ਉਹਦਾ ਆ ਗਿਆ। ਫਿਰ ਵੀ ਆਪਾਂ ਆਹ ਹੁਣ ਸੀਜ਼ਨ ਖਤਮ ਹੋਣ ਹੀ ਵਾਲਾ ਵਾ, ਹਫ਼ਤੇ ਦਸ ਦਿਨ ਦਾ ਰਹਿ ਗਿਆ। ਉਸ ਤੋਂ ਬਾਅਦ ਅਸੀਂ ਉਹ ਪਰਨਾਲਾ ਤੋਂ ਅੰਦਰ ਨੂੰ ਕੱਢ ਦਾਂਗੇ, ਕੋਈ ਗੱਲ ਨਹੀਂ ਹੈਗੀ।
ਕਿਉਂਕਿ ਕਾਰਨ ਕੀ ਬਣਦਾ ਅਕਸਰ ਕਿ ਕਿਉਂਕਿ ਬਹੁਤ ਵੱਡੇ ਲੈਵਲ ਤੇ ਮੈਂ ਖੁਦ ਵੇਖ ਕੇ ਆਇਆ, ਉੱਥੇ ਜਾ ਕੇ ਆਇਆ, ਤੇ ਤੋ ਦੀ ਢੇਰੀ ਜਿਹੜੀ ਲੱਗੀ ਹੈ, ਜਿੰਨੀ ਕੁ ਢੇਰੀ ਅੰਦਰ ਉਨੀ ਕੁ ਬਾਹਰ, ਜੇ ਦਸ ਤੋਂ ਪੰਦਰਾਂ ਫੁੱਟ ਉੱਚੀ ਹਾਈਟ ਆ ਉਹਦੀ, ਮਤਲਬ ਉਹਦੀ ਕੰਧ ਜੇ ਪੰਜ ਸੱਤ ਵਾਰ ਲੱਗ ਜਾਣ ਤੇ ਉਹ ਠੀਕ ਹੋ ਜਾਏਗਾ ਸਿਸਟਮ। ਤੁਹਾਡਾ ਵੀ ਬਹੁਤ ਨੁਕਸਾਨ ਹੋ ਰਿਹਾ ਉੱਥੇ।
ਬਿਲਕੁਲ ਬਿਲਕੁਲ ਤੁਹਾਡਾ ਬਹੁਤ ਨੁਕਸਾਨ ਹੈ। ਅਸਲ 'ਚ ਉੱਥੇ ਟੀਨਾਂ ਲਾਈਆਂ ਸੀ ਉੱਪਰ ਆਪਾਂ, ਮਤਲਬ ਦੋ ਦੋ ਟੀਨਾਂ ਉੱਪਰ ਹੋਰ ਲਾਈਆਂ ਸੀ।
ਹੂੰ
ਹਨੇਰੀ ਦੇ ਕਾਰਨ ਟੀਨਾਂ ਵੀ ਟੁੱਟ ਗਈਆਂ।
ਠੀਕ ਹੈ।
ਹਨੇਰੀ ਦੇ ਕਾਰਨ ਟੀਨਾਂ ਟੁੱਟਣ ਕਰਕੇ ਤੋਂ ਸਾਰੇ ਉੱਧਰ ਚਲ ਗਏ।
ਹੂੰ
ਉਹਦੇ ਦੇ ਵਿੱਚ ਵੇਖੋ, ਇਹਦੇ ਹਨੇਰੀ ਅੱਗੇ ਤੇ ਕਿਸੇ ਦਾ ਜ਼ੋਰ ਨਹੀਂ ਹੈਗਾ, ਠੀਕ?
ਹੂੰ
ਜਾਂ ਜਾਂ ਤਾਂ ਅਸੀਂ ਜਾਣ ਕੇ ਟੀਨਾਂ ਤੋੜ ਕੇ ਉੱਧਰ ਤੋਂ ਘੱਲੇ ਹੋਣ। ਸਾਡਾ ਵੀ ਜੇ ਜੇ ਮੰਨ ਲਓ ਉਹਨਾਂ ਦਾ ਵੀਹ ਹਜ਼ਾਰ ਦਾ ਨੁਕਸਾਨ ਆ, ਸਾਡਾ ਸੱਠ ਸੱਤਰ ਹਜ਼ਾਰ ਦਾ ਵਾ।
ਹੂੰ
ਪਰ ਫਿਰ ਵੀ ਆਪਾਂ ਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਜੇ ਸਾਡੇ ਤੋਂ ਉੱਧਰ ਗਏ ਆ ਤੁਹਾਡੇ ਵੱਲ, ਜਿੰਨਾ ਥਾਂ ਖਰਾਬ ਹੋਇਆ ਆਪਾਂ ਤੁਹਾਨੂੰ ਠੇਕਾ ਦੇ ਦਿੰਦੇ ਹਾਂ।
ਹੁਣ ਕਿਸ ਤਰੀਕੇ ਨਾਲ ਮਸਲੇ ਦੀ ਗੁੱਥੀ ਕਿਸ ਤਰੀਕੇ ਨਾਲ ਸੁਲਝਾਈ ਜਾਏਗੀ ਇਸ ਦੀ?
ਵੇਖੋ ਜੀ, ਪਹਿਲਾਂ ਤੇ ਉਹਨਾਂ ਨੂੰ ਬਹਿ ਕੇ ਗੱਲ ਕਰਨੀ ਚਾਹੀਦੀ ਹੈ।
ਹੂੰ
ਵੇਖੋ, ਜੇ ਕਿਤੇ ਇੰਡਸਟਰੀ ਲੱਗਦੀ ਆ, ਥੋੜ੍ਹੀ ਬਹੁਤ ਤਕਲੀਫ ਆਉਂਦੀ ਆ, ਤਾਂ ਆਪਾਂ ਉਹਨੂੰ ਬਹਿ ਕੇ ਹੱਲ ਕਰੀਏ। ਆਪਾਂ ਹਰ ਮਸਲੇ ਤੇ ਉਹਨਾਂ ਦੇ ਨਾਲ ਆ। ਉਹ ਆ ਕੇ ਸਾਡੇ ਬੰਦਿਆਂ ਨੂੰ ਪੁੱਠਾ ਸਿੱਧਾ ਬੋਲਣ, ਉਹ ਫਿਰ ਸਾਡੇ ਕੋਲ ਬਰਦਾਸ਼ਤ ਨਹੀਂ ਹੁੰਦਾ।
ਬਿਲਕੁਲ।
ਠੀਕ ਹੈ ਨੀ ਜੀ ਗੱਲ? ਤੇ ਹੁਣ ਮੰਨ ਲਓ ਫਸਲ ਖਰਾਬ ਹੋਈ, ਉਹਦਾ ਕੀ ਆ? ਸਾਡਾ ਨੁਕਸਾਨ ਹੋ ਗਿਆ, ਨੁਕਸਾਨ ਹੋ ਗਿਆ ਪੈਸਿਆਂ ਦਾ, ਤਾਂ ਅਸੀਂ ਪੈਸੇ ਦੇਣਦਾਰ ਆ।
ਹੂੰ
ਨੁਕਸਾਨ ਹੋਇਆ ਵਾ ਮੰਨ ਲਓ, ਉਹਦੇ ਪੈਸੇ ਦੇ ਦੇਣਦਾਰ ਆ ਅਸੀਂ। ਜਾਣ ਬੁੱਝ ਕੇ ਐਵੇਂ ਗੱਲ ਕਰੀ ਜਾਣੀ ਉੱਥੇ ਆਤੇ ਵੀ ਸਾਡਾ ਊਂ ਹੋ ਗਿਆ ਜਾਂ ਊਂ ਹੋ ਗਿਆ, ਬੇਫਜ਼ੂਲ ਦੀਆਂ ਗੱਲਾਂ ਨੇ।
ਉਹਨਾਂ ਦਾ ਕਹਿਣਾ ਇਹ ਆ ਕਿ ਜਿਹੜਾ ਸਾਨੂੰ ਧਮਕੀ ਵੀ ਦਿੱਤੀ ਗਈ ਹੈ ਕਿ ਜੋ ਤੁਹਾਡੇ ਕੋਲ ਘਰ ਹੁੰਦਾ ਕਰ ਲਓ, ਅਸੀਂ ਕਹਿੰਦੇ ਗੱਲ ਕਰਨ ਵਾਸਤੇ ਗਏ ਸੀਗੇ।
ਬਿਲਕੁਲ ਝੂਠ ਗੱਲ ਆ ਇਹ।
ਹੂੰ
ਪਹਿਲੀ ਗੱਲ ਤਾਂ ਸਿੱਧੇ ਮੂੰਹ ਗੱਲ ਨਹੀਂ ਕਰਦੇ।
ਹੂੰ
ਜਦੋਂ ਆਉਂਦੇ ਆ, ਗਾਲ ਤੋਂ ਸਿਵਾਏ ਤੇ ਬੋਲਦਾ ਨਹੀਂ। ਮੁੰਡਾ ਲਵ ਹੈਗਾ ਵਾ, ਉਹਨੂੰ ਤਾਂ ਬੋਲਣ ਦਾ ਪਤਾ ਹੀ ਨਹੀਂ ਵੀ ਕਿੱਦਾਂ ਕਿਸੇ ਨਾਲ ਗੱਲ ਕਰਨੀ ਹੈ। ਬੰਦਾ ਆਉਂਦਾ ਵਾ, ਦਲੀਲ ਨਾਲ ਬਹਿ ਕੇ ਗੱਲ ਕਰਦਾ ਵਾ, ਉਹਨੂੰ ਬੋਲਣ ਦਾ ਪਤਾ ਹੀ ਨਹੀਂ ਹੈਗਾ ਵੀ ਕਿੱਦਾਂ ਕਿਸੇ ਨਾਲ ਛੋਟੇ ਨਾਲ ਗੱਲ ਕਰਨੀ ਹੈ, ਕਿੱਦਾਂ ਕਿਸੇ ਵੱਡੇ ਨਾਲ ਗੱਲ ਕਰਨੀ। ਫਾਦਰ ਸਾਹਿਬ ਹੁੰਦੇ ਨੇ, ਉਹ ਮੇਰੇ ਹਿਸਾਬ ਨਾਲ ਸੱਠ ਕੁ ਦੀ ਏਜ ਆ, ਲਵ ਦੀ ਕਿੰਨੀ ਤੀਹ ਪੈਂਤੀ ਹੋਏਗੀ। ਉਹਨੂੰ ਤੂੰ ਤੂੰ ਕਰਕੇ ਬੋਲੇਗਾ। ਪਹਿਲਾਂ ਇਹਨੂੰ ਬੋਲਣ ਦੀ ਅਕਲ ਸਿੱਖਣੀ ਚਾਹੀਦੀ ਵੀ ਕਿੱਦਾਂ ਕਿਸੇ ਨਾਲ ਗੱਲ ਕਰਨੀ ਹੈ, ਫਿਰ ਅਗਲਾ ਮਸਲਾ ਹੱਲ ਕਰਾਂਗੇ।
ਸੋ ਇਹ ਸਨ ਸਰਬਜੀਤ ਸਿੰਘ ਸੇਖੋਂ, ਗਨਪਤੀ ਰਾਈਸ ਮਿੱਲ ਦੇ ਓਨਰ ਨੇ ਇਹ, ਔਰ ਇਹਨਾਂ ਨੇ ਦੱਸਿਆ ਕਿ ਅਗਰ ਹਨੇਰੀਆਂ ਆਈਆਂ ਨੇ, ਹਨੇਰੀਆਂ ਦੇ ਵਿੱਚ ਨੁਕਸਾਨ ਲੱਖਾਂ ਕਰੋੜਾਂ ਦਾ ਲੋਕਾਂ ਦਾ ਹੋਇਆ, ਉਸ ਤੇ ਹੀ ਸਾਡਾ ਖੁਦ ਦਾ ਨੁਕਸਾਨ ਜਿਹੜਾ ਸੱਠ ਤੋਂ ਸੱਤਰ ਹਜ਼ਾਰ ਰੁਪਏ ਦਾ ਹੋਇਆ, ਤੋਂ ਮਹਿੰਗੇ ਭਾਅ ਦੇ ਉੱਡ ਕੇ ਇਹਨਾਂ ਦੀ ਪੈਲੀ 'ਚ ਗਏ ਜ਼ਰੂਰ ਹੈ। ਔਰ ਉਸ ਦੇ ਨਾਲ ਨਾਲ ਜਿੱਥੇ ਕਹਿੰਦੇ ਇਹਨਾਂ ਤੇ ਨੁਕਸਾਨ ਹੋਇਆ, ਅਸੀਂ ਦੇਣਦਾਰ ਹੈਗੇ ਆ, ਬੈਠ ਕੇ ਗੱਲ ਕੀਤੀ ਜਾਵੇ, ਕਿਸੇ ਤਰੀਕੇ ਦੇ ਨਾਲ ਗੱਲਬਾਤ ਕੀਤੀ ਜਾਵੇ। ਸੋ ਬਣੇ ਰਹੋ ਅਪਡੇਟ ਦੇ ਨਾਲ, Punjab Di Awaz ਵੇਖਦੇ ਰਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਵਿਅਕਤੀ ਤੱਕ ਇਹ ਵੀਡੀਓ ਪਹੁੰਚ ਸਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।